ਤੇ ਮੈਂ ਇਹ ਗੱਲ ਦਾ ਇਹਨੂੰ ਓਪਨ ਚੈਲੰਜ ਕਰਨਾ ਚਾਹੁੰਦਾ ਕਿ ਮੇਰੇ ਕੋਲ ਥਾਰ ਆ, ਤੇਰੇ ਕੋਲ ਐਂਡੈਵਰ ਆ। ਜੇ ਮੇਰੇ ਖੂਨ ਦੇ ਵਿੱਚ ਤੰਬਾਕੂ, ਦਾਰੂ ਤੇ ਚਿੱਟਾ ਨਿਕਲ ਆਵੇ, ਜਗ੍ਹਾ ਤੇਰੀ, ਟਾਈਮ ਤੇਰਾ, ਤੂੰ ਦੱਸ ਕਿੱਥੇ ਆਪਾਂ ਡੋਪ ਟੈਸਟ ਕਰਵਾਉਣਾ। ਪ੍ਰਸ਼ਾਸਨ ਨਾਲ ਚਾਹੇ ਡੋਪ ਟੈਸਟ ਕਰਵਾ ਦੇਵੇ। ਅਸੀਂ ਦਮਾਲਾ ਬੰਨ੍ਹਦੇ ਆ, ਅਸੀਂ ਗੁਰੂ ਦੇ ਸਿੱਖ ਹਾਂ। ਤੇਰਾ ਤਾਂ ਤੂੰ ਤਾਂ ਆਪਣੇ ਗੁਰੂ ਸਾਹਿਬ ਦੇ ਕਹੇ ਤੇ ਬਾਲ ਵੀ ਨਹੀਂ ਰੱਖ ਸਕਿਆ, ਤੇ ਤੂੰ ਸਾਨੂੰ ਦੱਸੇਂਗਾ ਵੀ ਮੈਂ ਸਿੱਖ ਹੈਗਾ ਕਿ ਨਹੀਂ ਹੈਗਾ? ਸੋ ਮੈਂ ਪ੍ਰਸ਼ਾਸਨ ਨੂੰ ਕਹਿਣਾ, ਥੋੜੀ ਜਿਹੀ ਇਹਦੀ ਜ਼ਬਾਨ ਤੇ ਲਗਾਮ ਦਿੱਤਾ ਜਾਵੇ। ਤੁਸੀਂ ਆਪਣੀ ਕਾਰਵਾਈ ਕਰ ਰਹੇ ਹੋ, ਕਰੋ, ਸਾਨੂੰ ਤੁਹਾਡੇ ਤੇ ਬੜਾ ਭਰੋਸਾ, ਪਰ ਇਹਨੂੰ ਇਹ ਦੱਸੋ ਵੀ ਇਹ ਕੀ ਕੀ ਗੱਲਾਂ ਰਾਤ ਨੂੰ ਕਰਦਾ, ਕੀ ਕੀ ਪਾ ਪਾ ਕੇ ਡਿਲੀਟ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਸ਼ਾਸਨ ਆਪਣੀ ਕਾਰਵਾਈ ਕਰ ਰਿਹਾ, ਇਸ ਕਰਕੇ ਸਾਨੂੰ ਉਹਨਾਂ ਨੇ ਵੀਡੀਓ ਪਾਉਣ ਤੋਂ ਮਨਾ ਕੀਤਾ ਹੋਇਆ, ਠੀਕ ਹੈ। ਅਸੀਂ ਉਹਨਾਂ ਦੀ ਬੜੀ ਇੱਜ਼ਤ ਕਰਦੇ ਹਾਂ ਤੇ ਪਹਿਲਾਂ ਵੀ ਸਾਨੂੰ ਇਨਸਾਫ ਮਿਲਿਆ ਤੇ ਹੁਣ ਵੀ ਮਿਲੂਗਾ, ਪਰ ਕਈ ਚੀਜ਼ਾਂ ਦੀ ਹੱਦ ਹੁੰਦੀ ਹੈ। ਅਸੀਂ ਸਿੱਖੀ ਕਰਕੇ ਤੁਰੇ ਫਿਰਦੇ ਹਾਂ। ਬਹੁਤ ਜਾਣਿਆਂ ਨੂੰ ਇਹ ਗੱਲ ਦਾ ਨਹੀਂ ਪਤਾ ਹੋਣਾ ਵੀ ਦੋ ਸੌ ਪਚਾਨਵੇਂ ਏ ਦਾ ਗੁਰੂ ਸਾਹਿਬ ਦੀ ਬੇਅਦਬੀ ਰੋਕਣ ਦੇ ਕੰਪਲੇਨੈਂਟ ਅਸੀਂ ਹੈਗੇ ਆ। ਉਹ ਚੀਜ਼ ਦਾ ਸਾਡੇ ਤੇ ਵੀ ਕੇਸ ਚੱਲਦਾ ਸੀ, ਉਹਨਾਂ ਤੇ ਵੀ ਕੇਸ ਕੀਤਾ ਹੋਇਆ, ਠੀਕ ਹੈ। ਬਾਕੀ ਇਹਨੇ ਮੇਰੇ ਪਰਿਵਾਰ ਬਾਰੇ ਸਾਰੇ ਕੁਝ ਬੋਲਿਆ। ਹੁਣ ਇਹ ਇੱਕ ਆਹ ਗੱਲ ਕਹਿ ਰਿਹਾ, ਇਹ ਮੇਰੀ ਸਿੱਖੀ ਤੇ ਸਵਾਲੀਆ ਨਿਸ਼ਾਨ ਹੈ। ਹਾਂ,
ਨਹੀਂ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਨੀ ਸੇਠੀ ਖੁਦ ਸਿੱਖ ਨਹੀਂ ਹੈ, ਮੈਂ ਤੁਹਾਨੂੰ ਸਮਝਾਉਣਾ ਚਾਹ ਰਿਹਾ। ਸ਼ਰਾਬ ਪੀਂਦਾ, ਜਰਦੇ ਖਾਂਦਾ, ਮੀਟ ਮੱਛੀ ਤਾਂ ਚਲੋ ਕਈ ਸਿੱਖਾਂ ਨੂੰ ਅਲਾਉ ਹੀ ਆ। ਸ਼ਰਾਬ ਪੀਂਦਾ, ਜਰਦੇ ਖਾਂਦਾ, ਨਸ਼ੇ ਤੋਂ ਬਿਨਾਂ ਬੰਦਾ ਰਹਿ ਹੀ ਨਹੀਂ ਸਕਦਾ। ਚਿੱਟਾ ਪੀਂਦਾ ਉਹ ਬੰਦਾ, ਮੈਂ ਸਿੱਧੀ ਕਹਿੰਦਾ, ਉਹ ਦੋ ਤਿੰਨ ਮੁੰਡੇ ਆ ਇਕੱਠੇ ਚਿੱਟਾ ਪੀਂਦੇ ਨੇ, ਨਸ਼ੇੜੀ ਬੰਦਾ ਭਾਜੀ। ਤੁਸੀਂ ਹਨੀ ਸੇਠੀ ਦਾ ਡੋਪ ਟੈਸਟ ਕਰਾ ਲਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ। ਆਪਣੀ ਉਹਦੀ ਵਾਈਫ ਦੀ ਵੀਡੀਓ ਬਣਾਉਂਦੀ।
ਦਮਾਲਾ ਬੰਨ੍ਹ ਕੇ ਜਾਂ ਕੋਈ ਸਿੱਖ ਜਿਹੜੇ ਗੁਰੂ ਸਾਹਿਬ ਨੇ ਬੱਜਰ ਕੁਰਹਿਤਾਂ ਦੱਸੀਆਂ ਨੇ, ਉਹ ਉਹਦੇ ਵਿੱਚ ਤੰਬਾਕੂ ਸਭ ਨਾਲੋਂ ਵੱਡੀ ਬੱਜਰ ਕੁਰਹਿਤ ਹੈ। ਤੇ ਮੈਂ ਇਹ ਗੱਲ ਦਾ ਇਹਨੂੰ ਓਪਨ ਚੈਲੰਜ ਕਰਨਾ ਚਾਹੁੰਦਾ ਕਿ ਮੇਰੇ ਕੋਲ ਥਾਰ ਆ, ਤੇਰੇ ਕੋਲ ਐਂਡੈਵਰ ਆ। ਜੇ ਮੇਰੇ ਖੂਨ ਦੇ ਵਿੱਚ ਤੰਬਾਕੂ, ਦਾਰੂ ਤੇ ਚਿੱਟਾ ਨਿਕਲ ਆਵੇ, ਜਗ੍ਹਾ ਤੇਰੀ, ਟਾਈਮ ਤੇਰਾ, ਤੂੰ ਦੱਸ ਕਿੱਥੇ ਆਪਾਂ ਡੋਪ ਟੈਸਟ ਕਰਵਾਉਣਾ। ਪ੍ਰਸ਼ਾਸਨ ਨਾਲ ਚਾਹੇ ਡੋਪ ਟੈਸਟ ਕਰਵਾ ਦੇਵੇ। ਅਸੀਂ ਦਮਾਲਾ ਬੰਨ੍ਹਦੇ ਆ, ਅਸੀਂ ਗੁਰੂ ਦੇ ਸਿੱਖ ਹਾਂ। ਤੇਰਾ ਤਾਂ ਤੂੰ ਤਾਂ ਆਪਣੇ ਗੁਰੂ ਸਾਹਿਬ ਦੇ ਕਹੇ ਤੇ ਬਾਲ ਵੀ ਨਹੀਂ ਰੱਖ ਸਕਿਆ, ਤੇ ਤੂੰ ਸਾਨੂੰ ਦੱਸੇਂਗਾ ਵੀ ਮੈਂ ਸਿੱਖ ਹੈਗਾ ਕਿ ਨਹੀਂ ਹੈਗਾ? ਸੋ ਮੈਂ ਪ੍ਰਸ਼ਾਸਨ ਨੂੰ ਕਹਿਣਾ, ਥੋੜੀ ਜਿਹੀ ਇਹਦੀ ਜ਼ਬਾਨ ਤੇ ਲਗਾਮ ਦਿੱਤਾ ਜਾਵੇ। ਤੁਸੀਂ ਆਪਣੀ ਕਾਰਵਾਈ ਕਰ ਰਹੇ ਹੋ, ਕਰੋ, ਸਾਨੂੰ ਤੁਹਾਡੇ ਤੇ ਬੜਾ ਭਰੋਸਾ, ਪਰ ਇਹਨੂੰ ਇਹ ਦੱਸੋ ਵੀ ਇਹ ਕੀ ਕੀ ਗੱਲਾਂ ਰਾਤ ਨੂੰ ਕਰਦਾ, ਕੀ ਕੀ ਪਾ ਪਾ ਕੇ ਡਿਲੀਟ ਕਰਦਾ। ਸੋ ਮੈਂ ਬੇਨਤੀ ਇਹ ਕਰਨਾ ਚਾਹੁੰਦਾ ਵੀ ਤੂੰ ਜਾਂ ਤਾਂ ਐਂਡੈਵਰ ਖੜਾ ਜੀ ਜਾਂ ਫਿਰ ਥਾਰ ਲੈ ਜੀ। ਜੇ ਮੇਰੇ ਖੂਨ ਦੇ ਵਿੱਚੋਂ ਚਿੱਟਾ, ਦਾਰੂ ਤੇ ਤੰਬਾਕੂ ਨਿਕਲ ਆਵੇ, ਜਰਦਾ ਜੋ ਤੂੰ ਕਹਿੰਦਾ, ਤੈਨੂੰ ਸ਼ਰਮ ਨਹੀਂ ਆਉਂਦੀ ਇਹ ਗੱਲ ਕਹਿਣ ਲੱਗਿਆ ਯਾਰ?
ਸੋ ਫੇਕ ਆਈਡੀਆਂ ਦੀ ਗੱਲ ਹੈ, ਉਹ ਪ੍ਰਸ਼ਾਸਨ ਨੂੰ ਸਭ ਨੇ ਕੰਪਲੇਂਟਾਂ ਦਿੱਤੀਆਂ ਹੋਈਆਂ ਨੇ। ਮੈਂ ਹਜੇ ਵੀ ਇਹ ਗੱਲ ਕਹਿਣਾ, ਤੂੰ ਮੇਰੇ ਪਰਿਵਾਰ ਦਾ ਕੋਈ ਬੰਦਾ ਛੱਡਿਆ ਨਹੀਂ ਭੰਡਣ ਨੂੰ, ਪਰ ਤੇਰੇ ਮਾਂ ਪਿਓ, ਤੇਰੇ ਸਹੁਰੇ ਬਹੁਤ ਵਧੀਆ ਬੰਦੇ ਨੇ, ਉਹਨਾਂ ਦੀ ਕਿਸਮਤ ਮਾੜੀ ਹੈ ਵੀ ਤੂੰ ਉਹਨਾਂ ਦੇ ਘਰੇ ਪੈਦਾ ਹੋਇਆ। ਸੋ ਪ੍ਰਸ਼ਾਸਨ ਆਪਣੀ ਕਾਰਵਾਈ ਕਰ ਰਿਹਾ, ਇਸ ਕਰਕੇ ਅਸੀਂ ਚੁੱਪ ਹਾਂ। ਜੋ ਜਿਵੇਂ ਕਰਨਗੇ ਉਵੇਂ ਠੀਕ ਹੈ, ਬਾਕੀ ਸਾਡਾ ਇਹਦੇ ਨਾਲ ਕਿਸੇ ਤਰੀਕੇ ਦਾ ਕੋਈ ਸਮਝੌਤਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੱਸਦੀ ਹੁਣ ਕਦੋਂ ਡੋਪ ਟੈਸਟ ਕਰਵਾਉਣਾ।